Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਤੀਜਾ। ਰਾਤੇ ਸਾਚ ਹਰਿ ਨਾਮ ਨਿਹਾਲਾ, ਦਇਆ ਕਰੋ ਪ੍ਰਭ ਦੀਨ ਦਿਆਲਾ। ਹੇ ਹਰੀ, ਜੋ ਤੇਰੇ ਸੱਚੇ ਨਾਮ ਵਿੱਚ ਰੰਗੇ ਹੋਏ ਹਨ, ਉਹ ਨਿਹਾਲਾ ਆਨੰਦ ਪ੍ਰਸੰਨ ਹੋਏ ਹਨ ਵਾ ਉਹ ਤੇਰੇ ਸਰੂਪ ਨੂੰ ਨਿਹਾਲਾ ਤੱਕ ਲੈਂਦੇ ਹਨ, ਭਾਵ ਦੇਖ ਲੈਂਦੇ ਹਨ। ਹੇ ਦੀਨ ਗਰੀਬਾਂ ਉੱਪਰ ਦਿਆਲਤਾ ਕਰਨ ਵਾਲੇ ਪ੍ਰਭੂ ਪਰਮਾਤਮਾ, ਤੂੰ ਮੇਰੇ ਉੱਪਰ ਵੀ ਆਪਣੀ ਦਇਆ ਮਿਹਰ ਕਰ। ਤਿਸ ਬਿਨ ਅਵਰ ਨਹੀਂ ਮੈਂ ਕੋਇ, ਜਿਉ ਭਾਵੈ ਤਿਉ ਰਾਖੈ ਸੋਇ। ਹੇ ਪ੍ਰਭੂ, ਤਿਸ ਆਪ ਜੀ ਤੋਂ ਬਗੈਰ ਮੇਰਾ ਹੋਰ ਕੋਈ ਵੀ ਸਹਾਇਕ ਨਹੀਂ ਹੈ। ਜਿਵੇਂ ਤੈਨੂੰ ਭਾਉਂਦਾ ਹੈ ਸੋ ਉਵੇਂ ਹੀ ਮੈਨੂੰ ਆਪਣੀ ਸ਼ਰਨ ਵਿੱਚ ਰੱਖਣਾ ਕਰ। ਗੁਰ ਗੋਪਾਲ ਮੇਰੇ ਮਨ ਭਾਏ। ਗੁਰੂ ਅਤੇ ਗੋਪਾਲ ਪਰਮਾਤਮਾ ਵਾ ਗੁਰ ਪੂਜਨੀਕ ਵੱਡੇ ਗੋਪਾਲ ਪ੍ਰਭੂ ਜੀ ਮੇਰੇ ਮਨ ਹਿਰਦੇ ਵਿੱਚ ਭਾਏ ਚੰਗੇ ਲੱਗੇ ਹਨ। ਰਹਿ ਨ ਸਕੋ ਦਰਸ਼ਨ ਦੇਖੇ ਬਿਨ, ਸਹਿਜ ਮਿਲੋ ਗੁਰ ਮੇਲ ਮਿਲਾਏ। ਰਹਾਉ। ਮੈਂ ਪ੍ਰਭੂ ਦੇ ਦਰਸ਼ਨ ਦੇਖੇ ਤੋਂ ਬਗੈਰ ਰਹਿ ਨਹੀਂ ਸਕਦਾ। ਜੇਕਰ ਗੁਰੂ ਪ੍ਰਭੂ ਦੇ ਮੇਲ ਵਿੱਚ ਮਿਲਾਉਣਾ ਕਰੇ ਤਾਂ ਮੈਂ ਸਹਿਜ ਸੁਭਾਵਕ ਹੀ ਸ਼ਾਂਤੀ ਪੂਰਵਕ ਪਰਮਾਤਮਾ ਨਾਲ ਮਿਲ ਜਾਵਾਂਗਾ। ਰਹਾਉ। ਇਹੋ ਮਨ ਲੋਭੀ ਲੋਭ ਲੁਭਾਨਾ, RAM ਵਿਸਾਰ ਬਹੁਰ ਪਛਤਾਨਾ। ਇਹ ਮਨ ਕਹਿੰਦੇ ਲੋਭੀ ਲਾਲਚੀ ਹੋਇਆ ਪਦਾਰਥਾਂ ਵਿਸ਼ਿਆਂ ਦੇ ਲੋਭ ਲਾਲਚ ਵਿੱਚ ਲੁਭਾਨਾ ਲੁਭਾਏਮਾਨ ਹੋ ਰਿਹਾ ਹੈ। ਰਾਮ ਪ੍ਰਮਾਤਮਾ ਦੇ ਨਾਮ ਨੂੰ ਭੁਲਾ ਕੇ ਬਹੁਰ ਮੁੜ ਕੇ ਅੰਤ ਨੂੰ ਪਸ਼ਚਾਤਾਪ ਹੀ ਕਰਦਾ ਰਹਿੰਦਾ ਹੈ। ਬਿਸ਼ਰਤ ਮਿਲਾਏ ਗੁਰ ਸੇਵ ਰਾਂਗੇ, ਹਰ ਨਾਮ ਦਿਓ ਮਸਤਕ ਵਡ ਭਾਗੇ। ਜੋ ਗੁਰਾਂ ਦੀ ਸੇਵ ਟਹਿਲ ਵਿੱਚ ਰਾਂਗੇ ਰੰਗੇ ਹੋਏ, ਉਹਨਾਂ ਬਿਸ਼ਰਤ ਵਿਛੜੇ ਹੋਇਆਂ ਨੂੰ ਗੁਰਾਂ ਨੇ ਪ੍ਰਭੂ ਨਾਲ ਮਿਲਾਏ ਕਹੀਏ ਮਿਲਾ ਦਿੱਤਾ ਹੈ। ਉਹਨਾਂ ਦੇ ਮਸਤਕ ਮੱਥੇ ਦੇ ਵੱਡੇ ਭਾਗ ਹੋਣ ਕਰਕੇ ਗੁਰਾਂ ਨੇ ਉਹਨਾਂ ਨੂੰ ਹਰੀ ਪਰਮਾਤਮਾ ਦਾ ਨਾਮ ਦੇਣਾ ਕੀਤਾ ਹੈ। ਪੌਣ ਪਾਣੀ ਕੀ ਇਹ ਦੇਹ ਸਰੀਰਾ, ਹਉਮੈ ਰੋਗ ਕਠਨ ਤਨ ਪੀਰਾ।
ਪੌਣ, ਹਵਾ ਤੇ ਪਾਣੀ ਆਦਿ ਪੰਜ ਅਸਥੂਲ ਤੱਤਾਂ ਦੀ ਇਹ ਦੇਹ ਅਸਥੂਲ ਜਿਹੜੀ ਦੇਹੀ ਹੈ ਅਤੇ ਸੂਖਮ ਤੱਤਾਂ ਦੀ ਸੂਖਮ ਸਰੀਰਾ ਕਾਇਆ ਹੈ। ਵਾ ਪੌਣ ਦੀ ਨਿਆਈ ਰਜੋ ਗੁਣ ਤੇ ਪਾਣੀ ਦੀ ਨਿਆਈ ਸਤੋ ਗੁਣ ਅਤੇ ਅਗਨੀ ਦੀ ਨਿਆਈ ਤਮੋ ਗੁਣ, ਤਿੰਨਾਂ ਗੁਣਾਂ ਦੀ ਇਹ ਦੇਹ ਬਣੀ ਹੋਈ ਅਤੇ ਪੰਜਾਂ ਤੱਤਾਂ ਦੇ ਸਤੋ ਅੰਸ਼ ਤੋਂ ਸੂਖਮ ਅੰਤঃਕਰਨ ਦੀ ਉਤਪਤੀ ਹੋਈ ਹੈ। ਸੂਖਮ ਦੇਹ ਦੇ ਅੰਦਰ ਹੰਗਤਾ ਮਮਤਾ ਦੇ ਰੋਗ ਕਰਕੇ ਸਰੀਰ ਅੰਦਰ ਕਠਨ ਕਰੜੇ ਕਾਮ ਕ੍ਰੋਧ ਆਦਿ ਦੀ ਪੀਰਾ ਪੀੜ ਚਿੰਬੜੀ ਰਹਿੰਦੀ ਹੈ। ਗੁਰਮੁਖ RAM ਨਾਮ ਦਾਰੂ ਗੁਣ ਗਾਇਆ, ਕਰ ਕਿਰਪਾ ਗੁਰ ਰੋਗ ਗਵਾਇਆ। ਗੁਰਮੁਖ ਜਨਾਂ ਨੇ RAM ਪਰਮਾਤਮਾ ਦੇ ਨਾਮ ਨੂੰ ਜਪਿਆ ਹੈ ਅਤੇ ਦਾਰੂ ਦਵਾਈ ਰੂਪ ਜਾਣ ਕੇ ਗੁਣ ਨੂੰ, ਉਹਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਗੁਰਾਂ ਨੇ ਆਪਣੀ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਹਉਮੈ ਦਾ ਰੋਗ ਗਵਾ ਦਿੱਤਾ ਹੈ। ਚਾਰ ਨਦੀਆਂ ਅਗਨੀ ਤਨ ਚਾਰੇ, ਤ੍ਰਿਸ਼ਨਾ ਜਲਤ ਜਲੇ ਅਹੰਕਾਰੇ। ਹੰਸ ਹਿੰਸਾ ਹੇਤ ਮੋਹ ਲੋਭ ਲਾਲਚ ਕੋਪ ਕ੍ਰੋਧ ਰੂਪ ਚਾਰ ਅੱਗ ਦੀਆਂ ਨਦੀਆਂ ਹਨ ਜੋ ਸਰੀਰ ਨੂੰ ਚਾਰੇ ਚਾਰ ਸਾੜ ਰਹੀਆਂ ਹਨ। ਜੀਵ ਇੱਕ ਤਾਂ ਤ੍ਰਿਸ਼ਨਾ ਕਰਕੇ ਸੜ ਰਹੇ, ਦੂਜਾ ਅਹੰਕਾਰੇ ਅਭਿਮਾਨ ਵਿੱਚ ਸੜ ਰਹੇ। ਗੁਰ ਰਾਖੇ ਵਡਭਾਗੀ ਤਾਰੇ, ਜਨ ਨਾਨਕ ਉਰ ਹਰ ਅੰਮ੍ਰਿਤ ਧਾਰੇ। ਗੁਰਾਂ ਨੇ ਰੱਖਿਆ ਕਰਕੇ ਵਡਭਾਗੀ ਵੱਡੇ ਭਾਗਾਂ ਵਾਲੇ ਜੀਵ ਇਹਨਾਂ ਨਦੀਆਂ ਤੋਂ ਸੁਖੈਨ ਹੀ ਤਾਰ ਦਿੱਤੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਦਾਸ ਆਪਣੇ ਉਰ ਹਿਰਦੇ ਵਿੱਚ ਹਰੀ ਪਰਮਾਤਮਾ ਦੇ ਅੰਮ੍ਰਿਤ ਨਾਮ ਨੂੰ ਧਾਰਨ ਕਰਕੇ ਰੱਖਦੇ ਹਨ। ਬਸੰਤ ਮਹੱਲਾ ਤੀਜਾ। ਹਰ ਸੇਵੇ ਸੋ ਹਰ ਕਾ ਲੋਗ, ਸਾਚ ਸਹਿਜ ਕਦੇ ਨ ਹੋਵੈ ਸੋਗ। ਹੇ ਭਾਈ, ਜੋ ਹਰੀ ਪਰਮਾਤਮਾ ਨੂੰ ਸੇਵਨਾ ਸਿਮਰਨਾ ਕਰਦਾ ਹੈ, ਉਹ ਹੀ ਹਰੀ ਪਰਮਾਤਮਾ ਦਾ ਲੋਗ ਜਨ ਭਗਤ ਹੈ। ਉਸ ਦੇ ਅੰਦਰ ਸੱਚਾ ਨਾਮ ਅਤੇ ਸਹਿਜ ਗਿਆਨ ਪ੍ਰਾਪਤ ਹੈ, ਜਿਸ ਕਰਕੇ ਉਸ ਨੂੰ ਕਦੇ ਵੀ ਸੋਗ ਗਮ ਨਹੀਂ ਹੁੰਦਾ। ਮਨਮੁਖ ਮੋਏ ਨਾਹੀ ਹਰ ਮਨ ਮਾਹੇ, ਮਰ ਮਰ ਜੰਮਹਿ ਭੀ ਮਰ ਜਾਹੇ। ਮਨਮੁਖ ਪੁਰਖ ਆਤਮਿਕ ਮੌਤੇ ਮਰੇ ਹੋਏ ਹਨ, ਕਿਉਂਕਿ ਉਹਨਾਂ ਦੇ ਮਨ ਹਿਰਦੇ ਵਿੱਚ ਪਰਮਾਤਮਾ ਸਾਖਸ਼ਾਤ ਨਹੀਂ ਹੋਇਆ। ਉਹ ਮਰ ਮੌਤ ਦੇ ਮਾਰੇ ਹੋਏ ਮਰਦੇ ਤੇ ਵਾਸ਼ਨਾ ਦੇ ਬੱਧੇ ਹੋਏ ਜੰਮਦੇ ਹਨ, ਭੀ ਪੁਨ੍ਹਾਂ ਫੇਰ ਮਰ ਜਾਂਦੇ ਹਨ, ਭਾਵ ਜੰਮਣ ਮਰਨ ਵਿੱਚ ਹੀ ਪਏ ਰਹਿੰਦੇ ਆ। ਸੇ ਜਨ ਜੀਵੇ ਜਿਨ ਹਰ ਮਨ ਮਾਹਿ, ਸਾਚ ਸਮਾਲਹਿ ਸਾਚ ਸਮਾਹੇ ਰਹਾਉ।
ਉਹ ਜਨ ਮਨੁੱਖ ਹੀ ਸੰਸਾਰ ਵਿੱਚ ਜਿਉਂਦੇ ਹਨ ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ। ਉਹ ਪਰਮਾਤਮਾ ਦੇ ਸੱਚੇ ਨਾਮ ਨੂੰ ਸੰਭਾਲਦੇ ਹਨ ਅਤੇ ਉਸ ਦੇ ਸੱਚ ਸਰੂਪ ਵਿੱਚ ਹੀ ਸਮਾ ਜਾਂਦੇ ਹਨ। ਰਹਾਉ। ਹਰ ਨ ਸੇਵਹਿ ਤੇ ਹਰ ਤੇ ਦੂਰ, ਦਿਸੰਤਰ ਭਵਹਿ ਸਿਰ ਪਾਵਹਿ ਧੂਰ। ਜੋ ਪੁਰਖ ਪਰਮਾਤਮਾ ਨੂੰ ਸੇਵਨਾ ਨਹੀਂ ਨਾ ਕਰਦੇ, ਉਹ ਪੁਰਖ ਪਰਮਾਤਮਾ ਤੋਂ ਦੂਰ ਭਾਵ ਵਿਛੜੇ ਰਹਿੰਦੇ। ਉਹ ਦਸੰਤਰ ਦੇਸ਼ਾਂ ਦੇਸ਼ਾਂਤਰਾਂ ਵਿੱਚ ਭਰਮਦੇ ਰਹਿੰਦੇ ਅਤੇ ਸਿਰ ਉੱਪਰ ਲਾਹਨਤਾਂ ਦੀ ਧੂੜ ਸੁਆਹ ਹੀ ਪਾਉਂਦੇ ਹਨ। ਹਰ ਆਪੇ ਜਨ ਲੀਏ ਲਾਏ, ਤਿਨ ਸਦਾ ਸੁਖ ਹੈ ਤਿਲ ਨ ਤਮਾਏ। ਪਰਮਾਤਮਾ ਨੇ ਆਪ ਹੀ ਆਪਣੇ ਜਨ ਸੇਵਕ ਆਪਣੀ ਭਗਤੀ ਵਿੱਚ ਲਾ ਲਏ ਹਨ। ਉਹਨਾਂ ਨੂੰ ਹਮੇਸ਼ਾ ਹੀ ਆਤਮ ਸੁਖ ਪ੍ਰਾਪਤ ਹੁੰਦਾ ਹੈ ਅਤੇ ਤਿਲ ਰੰਚਕ ਮਾਤਰ ਵੀ ਤਮਾ ਭਾਵ ਤਮਾਏ ਖਵਾਹਿਸ਼ ਨਹੀਂ ਰਹਿੰਦੀ। ਵਾ ਤਮੋ ਗੁਣ ਵਾ ਅਗਿਆਨ ਦਾ ਤਮ ਆਏ, ਤਮ ਹਨੇਰਾ ਨਹੀਂ ਆਉਂਦਾ। ਨਦਰ ਕਰੇ ਚੂਕੈ ਅਭਿਮਾਨ, ਸਾਚੀ ਦਰਗਹਿ ਪਾਵੈ ਮਾਨ। ਜਿਸ ਮਨੁੱਖ ਉੱਪਰ ਪ੍ਰਭੂ ਆਪਣੀ ਨਦਰ ਦਇਆ ਦ੍ਰਿਸ਼ਟੀ ਕਰਦਾ ਹੈ, ਕਿਰਪਾ ਕਰਦਾ, ਉਸ ਦਾ ਅਭਿਮਾਨ ਹੰਕਾਰ ਚੁੱਕਿਆ ਜਾਂਦਾ, ਨਾਸ਼ ਹੋ ਜਾਂਦਾ ਹੈ। ਉਹ ਕਹਿੰਦੇ ਸੱਚੀ ਸਤਸੰਗਤ ਵਾ ਸੱਚਖੰਡ ਰੂਪੀ ਦਰਗਾਹ ਵਿੱਚ ਆਦਰ ਮਾਣ ਪਾਉਂਦਾ ਹੈ। ਹਰ ਜੀਉ ਵੇਖੈ ਸਦ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਉਹ ਪ੍ਰਭੂ ਜੀ ਨੂੰ ਹਮੇਸ਼ਾ ਆਪਣੇ ਹਜ਼ੂਰ ਨੇੜੇ ਹਾਜ਼ਰ ਨਾਜ਼ਰ ਦੇਖਦਾ ਹੈ। ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਉਸ ਨੂੰ ਸਭ ਥਾਈਂ ਭਰਪੂਰ ਵਿਆਪਕ ਹੋ ਰਿਹਾ ਪ੍ਰਤੀਤ ਹੁੰਦਾ ਹੈ। ਜੀਅ ਜੰਤ ਕੀ ਕਰੇ ਪ੍ਰਤਪਾਲ, ਗੁਰ ਪ੍ਰਸਾਦੀ ਸਦ ਸਮਾਲ। ਜੋ ਪਰਮਾਤਮਾ ਸੂਖਮ ਅਸਥੂਲ ਜੀਵ ਜੰਤਾਂ ਦੀ ਪ੍ਰਤਪਾਲ ਪਾਲਣਾ ਕਰਦਾ, ਹੇ ਭਾਈ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਉਸ ਨੂੰ ਹਮੇਸ਼ਾ ਸੰਭਾਲਣਾ ਕਰ। ਦਰ ਸਾਚੈ ਪਤ ਸਿਉ ਘਰ ਜਾਏ, ਨਾਨਕ ਨਾਮ ਵਡਾਈ ਪਾਏ। ਉਹ ਕਹਿੰਦੇ ਸਤਸੰਗਤ ਰੂਪੀ ਸੱਚੇ ਦਰ ਦੁਆਰਾ ਪਤ ਪ੍ਰਤਿਸ਼ਠਾ ਇੱਜ਼ਤ ਦੇ ਨਾਲ ਪਰਲੋਕ ਰੂਪੀ ਘਰ ਵਿੱਚ ਜਾਂਦਾ ਹੈ ਵਾ ਗਿਆਨ ਰੂਪੀ ਦਰ ਵਿੱਚ ਸਚਾਈ ਵਾਲਾ ਹੁੰਦਾ ਅਤੇ ਇੱਜ਼ਤ ਦੇ ਸਹਿਤ ਸਰੂਪ ਰੂਪੀ ਘਰ ਵਿੱਚ ਪਹੁੰਚ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਨਾਮ ਕਰਕੇ ਉਹ ਲੋਕ ਪਰਲੋਕ ਵਿੱਚ ਵਡਿਆਈ ਸੋਭਾ ਪਾਉਂਦਾ ਹੈ।
ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੈ ਔਰ ਨ ਕੋਇ। ਹੇ ਭਾਈ, ਅੰਦਰੋਂ ਤਾਂ ਹੀ ਪੂਜਾ ਤਾਂ ਹੀ ਹੁੰਦੀ ਹੈ ਜੇ ਮਨ ਤੋਂ ਹੋਵੇ, ਭਾਵ ਜੇਕਰ ਮਨ ਅੰਦਰੋਂ ਜੁੜਿਆ ਹੋਵੇ ਤਾਂ ਹੀ ਅੰਦਰ ਪੂਜਾ ਹੁੰਦੀ। ਐਸੀ ਪੂਜਾ ਕਰਨ ਵਾਲਾ ਮਨੁੱਖ ਸਭ ਥਾਈਂ ਇੱਕ ਪਰਮਾਤਮਾ ਨੂੰ ਹੀ ਦੇਖਦਾ ਹੈ, ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ ਦੇਖਦਾ। ਦੂਜੈ ਲੋਕੀ ਬਹੁਤ ਦੁੱਖ ਪਾਇਆ, ਸਤਿਗੁਰ ਮੈਨੂੰ ਏਕ ਦਿਖਾਇਆ। ਕਹਿੰਦੇ ਦਵੈਤ ਦੀ ਪੂਜਾ ਵਿੱਚ ਲੱਗੀ ਲੁਕਾਈ ਨੇ ਬਹੁਤ ਬੇਅੰਤ ਕਸ਼ਟ ਦੁੱਖ ਪਾਉਣਾ ਕੀਤਾ ਹੈ। ਸਤਿਗੁਰਾਂ ਨੇ ਮੈਨੂੰ ਸਭ ਥਾਈਂ ਅਦੁੱਤੀ ਬ੍ਰਹਮ ਹੀ ਵਿਆਪਕ ਵਿਖਾਲ ਦਿੱਤਾ ਹੈ। ਮੇਰਾ ਪ੍ਰਭ ਮੌਲਿਆ ਸਦ ਬਸੰਤ। ਹੇ ਭਾਈ, ਮੇਰਾ ਪ੍ਰਭੂ ਸਭ ਥਾਈਂ ਹੀ ਮੌਲਿਆ ਪ੍ਰਫੁੱਲਤ ਹੋ ਰਿਹਾ, ਮਿਲ ਰਿਹਾ, ਜਿਸ ਕਰਕੇ ਹਮੇਸ਼ਾ ਬਸੰਤ ਆਨੰਦ ਦਾ ਖੇੜਾ ਬਣਿਆ ਹੋਇਆ। ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ ਰਹਾਉ। ਗੋਬਿੰਦ ਪਰਮਾਤਮਾ ਦੇ ਗੁਣ ਗਾ ਕਰਕੇ ਮੇਰਾ ਇਹ ਮਨ ਵੀ ਮੌਲਿਆ ਪ੍ਰਫੁੱਲਤ ਹੋ ਰਿਹਾ ਰਹਾਉ। ਗੁਰ ਪੁੱਛੋ ਤੁਮ ਕਰੋ ਵਿਚਾਰ, ਤਾਂ ਪ੍ਰਭ ਸਾਚੇ ਲੱਗੈ ਪਿਆਰ। ਹੇ ਭਾਈ, ਗੁਰਾਂ ਤੋਂ ਪੁੱਛ ਕੇ ਭਾਵ ਸਿੱਖਿਆ ਪ੍ਰਾਪਤ ਕਰਕੇ ਤੁਸੀਂ ਆਪਣੇ ਸਰੂਪ ਦੀ ਵਿਚਾਰ ਕਰੋ ਤਾਂ ਸੱਚੇ ਪ੍ਰਭੂ ਪਰਮਾਤਮਾ ਨਾਲ ਤੁਹਾਡਾ ਪਿਆਰ ਪ੍ਰੇਮ ਲੱਗ ਜਾਵੇਗਾ। ਆਪ ਛੋਡ ਹੋਇ ਦਾਸਤ ਭਾਏ, ਤਉ ਜਗ ਜੀਵਨ ਵਸੈ ਮਨ ਆਏ। ਹੇ ਭਾਈ, ਜੇਕਰ ਕੋਈ ਆਪਾ ਭਾਵ ਹੰਕਾਰ ਛੱਡ ਕੇ ਦਾਸਤ ਪਾਏ ਦਾਸਾ ਭਾਵ ਦੇ ਸਹਿਤ ਹੁੰਦਾ ਹੈ, ਤਉ ਕਹੀਏ ਕਹਿੰਦੇ ਤਾਂ ਜਗਤ ਦਾ ਜੀਵਨ ਰੂਪ ਪ੍ਰਭੂ ਉਸ ਦੇ ਮਨ ਵਿੱਚ ਆ ਕੇ ਵਸ ਜਾਂਦਾ ਹੈ। ਭਗਤ ਕਰੇ ਸਦ ਵੇਖੈ ਹਜੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ। ਜੋ ਮਨੁੱਖ ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਉਹ ਹਮੇਸ਼ਾ ਹੀ ਪ੍ਰਮਾਤਮਾ ਨੂੰ ਆਪਣੇ ਹਜੂਰ ਨੇੜੇ ਤੋਂ ਨੇੜੇ ਹਾਜ਼ਰ ਨਾਜ਼ਰ ਦੇਖਦਾ ਹੈ ਅਤੇ ਨਿਸ਼ਚਾ ਕਰਦਾ ਹੈ ਕਿ ਮੇਰਾ ਪ੍ਰਭੂ ਪਰਮਾਤਮਾ ਹਮੇਸ਼ਾ ਹੀ ਸਭ ਥਾਈਂ ਭਰਪੂਰ ਵਿਆਪਕ ਹੋ ਰਿਹਾ ਹੈ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰਭ ਆਤਮ ਦੇਵ। ਹੇ ਭਾਈ, ਇਸ ਭਾਉ ਭਗਤੀ ਦਾ ਕੋਈ ਵਿਰਲਾ ਹੀ ਭੇਦ ਜਾਣਦਾ ਹੈ। ਜੋ ਜਾਣ ਲੈਂਦਾ ਉਹ ਐਸੇ ਨਿਸ਼ਚੇ ਕਰਦਾ ਹੈ ਕਿ ਮੇਰਾ ਪ੍ਰਭੂ ਪਰਮਾਤਮਾ ਸਾਰਿਆਂ ਵਿੱਚ ਆਤਮ ਆਪਣਾ ਆਪ ਰੂਪ ਅਤੇ ਦੇਵ ਪ੍ਰਕਾਸ਼ ਰੂਪ ਹੈ। ਆਪੇ ਸਤਿਗੁਰ ਮੇਲ ਮਿਲਾਏ, ਜਗ ਜੀਵਨ ਸਿਉ ਆਪ ਚਿਤ ਲਾਏ। ਪ੍ਰਭੂ ਆਪ ਹੀ ਸਤਿਗੁਰਾਂ ਦੇ ਮੇਲ ਵਿੱਚ ਜੀਵਾਂ ਨੂੰ ਮਿਲਾਉਂਦਾ ਅਤੇ ਗੁਰੂ ਰੂਪ ਵਿੱਚ ਜਗਤ ਦੇ ਜੀਵਨ ਰੂਪ ਪ੍ਰਭੂ ਨਾਲ ਆਪ ਹੀ ਚਿੱਤ ਮਨ ਲਾ ਦਿੰਦਾ ਹੈ।
ਮਨ ਤਨ ਹਰਿਆ ਸਹਿਜ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ। ਉਹਨਾਂ ਦਾ ਸਹਿਜ ਸੁੱਤੇ ਸਿੱਧ ਸੁਭਾਵਕ ਹੀ ਮਨ ਹਿਰਦਾ ਤੇ ਤਨ ਸਰੀਰ ਹਰਾ ਭਰਾ ਹੋਇਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਪ੍ਰਮਾਤਮਾ ਦੇ ਨਾਮ ਵਿੱਚ ਆਪਣੀ ਲਿਵ ਬਿਰਤੀ ਪ੍ਰੀਤੀ ਲਾ ਕੇ ਰਹਿ ਰਹੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।